425 ਕਿਲੋਮੀਟਰ ਦਾ ਪੈਂਡਾ ਤੈਅ ਕਰ ਲਿਆ ਜੇ, 28 ਘੰਟੇ ਸਾਈਕਲ ਚਲਾਇਆ ਸੀ। ਇਹ ਸਾਡੀ ਦੂਜੀ ਸਾਈਕਲ ਯਾਤਰਾ ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਅਸੀਂ ਸਾਈਕਲ ਤੇ ਯਾਤਰਾ ਕਰ ਰਹੇ ਹਾਂ। ਪਿਛਲੀ ਵਾਰ ਤਕਰੀਬਨ 18 ਜਣੇ ਸੀ, ਇਸ ਵਾਰ ਅਸੀਂ 10 ਜਣੇ ਆ, ਕੋਈ ਨਵੇਂ ਮੈਂਬਰ ਆ। ਸੋ ਵਧੀਆ ਵਾ, ਇੱਕ ਸਕੂਨ ਆ, ਮਜ਼ਾ ਇੱਕ ਵੱਖਰਾ ਹੀ ਆਨੰਦ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬੋਲੇ ਸੋ ਨਿਹਾਲ। ਐ ਚਾਜ। ਓਏ ਕਿੱਧਰ ਦਵਾਈ ਨਾ ਵਾ ਚਵੇ, ਤੂੰ ਮੰਗਿਆ ਈ ਆ, ਤੂੰ ਮੰਗਿਆ ਈ। ਮਾਮਾ, ਤੂੰ ਮੰਗਿਆ ਈ ਚੰਗਿਆ। ਪਿੱਛੇ ਲੈ ਗਿਆ ਈ। ਤੇਰੀ ਬੁਕਿੰਗ ਹੋਈ, ਤੂੰ ਪੱਕੇ ਪੱਕੇ ਰਹਿ। ਟੀਮ ਆਪਣੀ ਪਹੁੰਚ ਗਈ ਆ। ਮੋਹਣਾ ਸਿੰਘ ਕਿੰਨੇ ਵਜੇ ਆ ਗਏ ਸੀ? 4 ਵੱਜ ਕੇ 7 ਮਿੰਟ। 7 ਮਿੰਟ ਤੇ ਆਂਹਦਾ, ਮੈਂ 4 ਵਜੇ 7 ਮਿੰਟ ਤੇ ਆ ਗਿਆ, ਮੈਨੂੰ ਲੱਗਾ ਸਾਰੇ ਚੱਲ ਗਏ ਆ। ਮੈਂ 4 ਵਜੇ ਟਾਈਮ ਤਾਂ ਤਾਈਓ ਕਿ 5 ਵਜੇ ਤੁਰ ਪਈਏ, ਇੰਨੇ ਉਦਮੀ ਨਹੀਂ ਸਾਡੇ ਬੰਦੇ। ਲਿਆਓ ਬਾਬਾ ਜੀ ਪ੍ਰਸ਼ਾਦਾ ਲਿਆਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪੇਟ ਪੂਜਾ ਕਰਕੇ ਤੁਰੀਏ ਹੈਂ, ਬਾਅਦ ਚ ਨਾ ਗੱਡੀਆਂ, ਫਿਊਲ ਪੂਰਾ ਹੋਣਾ ਚਾਹੀਦਾ ਗੱਡੀਆਂ ਦੇ ਵਿੱਚ। ਬੰਦੇ ਲਗਭਗ ਆ ਹੀ ਗਏ, ਇੱਕ ਅੱਧਾ ਰਹਿ ਗਿਆ, ਵੇਟ ਕਰਦੇ ਪਏ ਆ। ਹਮੇਸ਼ਾ ਦੀ ਤਰ੍ਹਾਂ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਤੋਂ ਆਗਿਆ ਲੈ ਰਹੇ ਆ। ਅੱਜ ਦੀ ਫਤਿਹਗੜ੍ਹ ਸਾਹਿਬ ਦੀ ਯਾਤਰਾ ਚੱਲ ਰਹੀ ਆ ਆਪਣੀ ਤੇ ਅਨਐਕਸਪੈਕਟਡ ਥਿੰਗਸ ਹੈਪਨ, ਹੈ ਨਾ? ਸੋਚਿਆ ਨਹੀਂ ਕਿ ਅੱਜ ਬਾਰਿਸ਼ ਹੋਊਗੀ। ਉਹ ਆਪਾਂ ਤੁਰ ਪਏ ਆ। ਚਾਚਾ ਆਂਹਦਾ ਅੱਜ ਮੈਂ ਵੇਖਿਆ 70% ਮੀਂਹ ਆ। ਤੇ ਮੈਂ, ਮਾਮਾ ਪਹਿਲਾਂ ਦੱਸ ਇਹ ਗੱਲ, ਬੰਦਾ ਲਫਾਫੇ ਲਫੂਫੇ ਲੈ ਕੇ ਤੁਰੇ। ਹੈਂ? ਬਾਰਿਸ਼ਾਂ ਹੋ ਗਈਆਂ ਸ਼ੁਰੂ ਤੇ ਪਰ ਨਾ ਕਣੀ ਹੀ ਪੈ ਜਾਂਦੀ ਹੈ ਨਾ ਬਰੀਕ ਬਰੀਕ। ਚਲੋ ਬਾਬਾ ਕਰੇ ਕਿਰਪਾ। ਅਸੀਂ ਸਾਰੇ 15 ਕਿਲੋਮੀਟਰ ਆਏ ਆ, ਕਈ ਬੰਦਿਆਂ ਦਾ ਮਨ ਜਿਹਾ ਡੋਲਦਾ ਫਿਰਦਾ, ਇੱਥੋਂ ਹੀ ਮੁੜ ਜੀਏ, ਇੱਥੋਂ ਹੀ ਮੁੜ ਜੀਏ। ਨਾ ਕਾਕਾ, ਵਿਦਾ ਬੈਕ ਗੇਅਰ ਨਹੀਂ ਕੱਢੀ ਜਾਏਗਾ।
ਨਾ, ਨਾ, ਹੈਗਾ ਹੀ ਨਹੀਂ ਤੇ।
ਨਹੀਂ ਨਾ ਹੈਗਾ?
ਪਾਇਆ ਹੀ ਨਹੀਂ ਉਹਨਾਂ ਨੇ।
ਫਿਰ ਤੂੰ ਅੱਗੇ ਚੱਲ, ਅਸੀਂ ਮਗਰ ਆਉਣੇ ਆ।
ਸਾਡੇ ਹੈਗੇ ਗਏ।
ਸਾਡੇ ਹੈਗੇ ਆ। ਹੋਰ ਮਣਾ। ਹਰ ਵਾਰੀ ਭੂਆ ਨੂੰ ਸੇਵਾ ਮਿਲਦੀ ਆ। ਐਤਕੀਂ ਸਾਡੇ ਹਰਮਨਵੀਰ ਜੀ ਦੀ ਭੂਆ ਨੂੰ ਸੇਵਾ ਮਿਲ ਗਈ। ਅਸੀਂ ਤੇ ਰੁਕੇ ਹਾਂ ਪੁਲ ਥੱਲੇ, ਹਰਮਨ ਆਂਹਦਾ ਮੈਂ ਭੂਆ ਕੋਲ ਜਾ ਕੇ ਬੂਹਾ ਖੁਲ੍ਹਾਉਣਾ। ਇੱਕ ਵਾਰੀ ਤੇ ਭੂਆ ਨੇ ਇਹਨੂੰ ਵੇਖ ਕੇ ਕਰਤਾ ਸੀ ਬੰਦ। ਫੇਰ ਇਹਨੇ ਕਿਹਾ, "ਭੂਆ, ਮੇਰੇ ਨਾਲ 10 ਜਾਣੇ ਈ।" ਫੇਰ ਭੂਆ ਆਂਹਦੀ, "ਠੀਕ ਹੈ, ਆ ਜਾ।" ਕਰੀਏ ਕੀ? ਆਂਹਦਾ ਜਾ ਕੇ ਬੂਹਾ ਖੁਲ੍ਹਾਉਣਾ ਪੈਣਾ, ਭੂਆ ਨੇ ਫੋਨ ਨਹੀਂ ਚੁੱਕਣਾ। ਚਲੋ ਕੋਈ ਨਹੀਂ, ਹੁਣ ਮੀਂਹ ਹਟਦਾ, ਤੁਰਦੇ ਆ। ਪਰ ਨਹੀਂ ਹਰਮਨ। ਚਾਚਾ, ਸਾਰਾ ਤੇਰਾ ਕੀਤਾ ਕਰਾਇਆ ਈ। ਓ ਚਾਚਾ, ਤੈਨੂੰ ਕਿਹਾ ਕੱਲ੍ਹ ਤੁਰੀਏ 24 ਨੂੰ, 24, 25, 26। ਹੈਂ?
ਚਾਚਾ ਆਂਹਦਾ ਅੱਜ ਈ ਜਾਣਾ। ਚਾਚੇ ਨੂੰ ਫੀਲਿੰਗ ਲੈਣੀ ਮੀਂਹ 'ਚ, ਕਿ ਮੀਂਹ 'ਚ ਭਿੱਜ ਕੇ ਜਾਣਾ, ਫੀਲਿੰਗ ਲੈਣੀ ਤਾਂ ਸਾਰਿਆਂ ਨੂੰ ਦਵਾਉਣ ਡਿਆ। 3 ਘੰਟਿਆਂ 'ਚ 21 ਕਿਲੋਮੀਟਰ ਆਏ ਆਪਾਂ ਜੀ। ਕਿ ਜਾਂ 3 ਘੰਟੇ 50, 55, 60 ਕਿਲੋਮੀਟਰ ਕੱਢ ਜਾਣਾ ਸੀ। ਬੂਟਾਂ ਤੇ ਫਲਾਫੇ ਪੈ ਗਏ ਨੇ। ਸਾਡੇ ਪੱਕੇ ਇੰਤਜ਼ਾਮ ਨੇ। ਆਹ ਵੇਖੋ, ਸ਼ਾਬਾਸ਼, ਬੂਟ ਕਵਰ ਮੰਗਾਏ ਹੋਏ ਆ। ਏਦਾਂ ਦੇ ਗੁਰੂ ਅੱਧੇ ਅੱਧੇ ਘੰਟੇ ਬਾਅਦ ਚਾਹ ਚਾਹੀਦੀ ਆਪਾਂ ਨੂੰ। ਹੈਂ? ਇੱਧਰ ਫੌਜੀ ਸਾਹਿਬ ਟੀ ਮਾਈਨਸ ਹੋ ਜਾਣੇ, ਟੀ ਨੈਗੇਟਿਵ ਹੋ ਜਾਣਾ ਇੱਧਰ। ਭਾਈ ਥਰਮੋਸ ਭਰਾ ਲਿਆ ਕਰੀਏ ਨਾਲ ਈ ਫੌਜੀ ਸਾਹਿਬ ਲਈ। ਵੇਖੋ ਜੀ ਵੇਖੋ, ਕੀ ਕੀ ਕਰਨਾ ਪੈ ਰਿਹਾ ਯਾਤਰਾ ਲਈ। ਤੇ ਸਾਡੀਆਂ ਵੀਡੀਓ ਵੇਖ ਕੇ ਲੱਗਦਾ ਇਹ ਨਜ਼ਾਰੇ ਲੈ ਲੈਂਦਾ, ਇਹਨਾਂ ਦਾ ਚਿੱਲ ਮੋਡ ਆ। ਆਹ ਸਾਡਾ ਚਿੱਲ ਮੋਡ ਜੇ, ਪੈਰ ਸਾਡੇ ਗਿੱਲੇ ਹੋ ਗਏ, ਸਿਰ ਸਾਡੇ ਗਿੱਲੇ ਹੋ ਗਏ, ਪਜਾਮੇ ਸਾਡੇ ਗਿੱਲੇ ਹੋ ਗਏ। ਯਾਤਰਾ 'ਚ 20 ਕਿਲੋਮੀਟਰ ਕੀਤੀ, 180 ਕਿਲੋਮੀਟਰ ਪਈ ਆ। ਇੱਧਰ ਲੋਈਆਂ ਦੇ ਸਵਾਏ ਹੋਏ, ਸਾਡੇ ਕੁੜਤੇ ਗਿੱਲੇ ਹੋ ਗਏ। ਕੀ ਦੱਸੀਏ ਸਾਡਾ ਕੀ ਕੀ ਗਿੱਲਾ ਹੋ ਗਿਆ। ਯਾਤਰਾ ਕਰਨੀਆਂ ਇੰਨੀਆਂ ਵੀ ਸੌਖੀਆਂ ਨਹੀਂ ਐ। ਸੋ ਲੱਤਾਂ ਦਾ ਜ਼ੋਰ ਤੇ ਵੱਖਰਾ ਲੱਗਣਾ ਵਾ ਠੰਡ ਦੇ ਵਿੱਚ ਮੀਂਹ। ਤੇ ਚਲੋ ਬਾਬੇ ਦੀ ਕਿਰਪਾ ਨਾਲ ਕੱਪੜੇ ਸਵਾਉਣ ਦਾ ਮਿਲ ਗਿਆ ਆਪਾਂ ਨੂੰ, ਹਨਾ, ਜਗ੍ਹਾ ਬਾਬੇ ਨੇ। ਬਾਬੇ ਨੇ ਚੁੱਲ੍ਹੇ 'ਚ ਅੱਗ ਤਾਂ ਇੱਕ ਸਾਡੇ ਲਈ ਬਾਲਤੀ ਵੀ ਦੀ ਕੱਪੜੇ ਆਪਦੇ ਸੁਕਾ ਲਓ। ਚਾਹ ਦਾ ਗੱਫਾ, ਪ੍ਰਸ਼ਾਦਿਆਂ ਦਾ ਗੱਫਾ ਮੈਂ ਕਰ ਦੇਣਾ ਤਿਆਰ, ਤੁਸੀਂ ਛਕ ਕੇ ਜਾਇਓ।
ਹਰਮਨਾ, ਫੇਰ اوتھے ای ਧਿਆਨ ਓਏ।
ਉਧਰੋਂ ਮੀਂਹ ਵੀ ਹਟ ਗਿਆ, ਚਲੋ ਇੰਨੀ ਕਿਰਪਾ ਹੈਂ?
ਆ ਜਾ, ਆ ਜਾ, ਇੱਧਰ ਆ ਜਾ ਜੀ।
ਉਧਰ ਸਾਡੇ ਬਹਾਨੇ ਹਰਮਨ ਨੇ ਆਪਦੀ ਭੂਆ ਨੂੰ ਮਿਲ ਲਿਆ।
ਹਾਂ। ਨਹੀਂ ਤਾਂ।
ਐ ਭਾਜੀ, ਮੈਂ ਰੱਬ ਰੁੱਸਿਆ ਲੱਗਦਾ ਆਪਣੇ ਨਾਲ ਅੱਜ।
ਨਹੀਂ, ਕੋਈ ਗੱਲ ਨਹੀਂ, ਰੱਬ ਨਹੀਂ ਰੁੱਸਿਆ।
ਮਨਾਈਏ ਜਾ ਕੇ ਉਹਨੂੰ।
ਰੱਬ ਤੇ ਵੱਲ ਆਪਣੇ।
ਰੱਬ ਵੱਲ ਆ। ਤਾਈਓ ਬ੍ਰੇਕਾਂ ਮਰਾਉਂਦਾ ਆਪਣੀਆਂ ਰੋਜੋ ਮੇਰੇ ਕੋਲ।
ਹਾਂਜੀ।
ਹੈਂ?
ਹਾਂਜੀ, ਹਾਂਜੀ।
ਤੂੰ ਪੀਆ ਗੈਸ ਵਾਲਾ?
ਮੈਂ ਪੀਆ ਗੈਸੋ ਫਾਸਟ।
ਗੈਸੋ ਫਾਸਟ, ਗੈਸ ਪੂਰੀ?
ਹਾਂਜੀ।
ਚਲੋ ਫੌਜੀ ਸਾਹਿਬ, ਕਾਇਮ ਜੇ?
ਹਾਂਜੀ, ਹਾਂਜੀ, ਕਾਇਮ, ਕਾਇਮ।
ਚਾਹ ਪੂਰੀ? ਟੀ ਨੈਗੇਟਿਵ ਤਾਂ ਨਹੀਂ ਆਇਆ ਇਹ? ਅਜੇ ਟੀ ਪੋਜ਼ਿਟਿਵ ਹੀ ਆ। ਚਲੋ। ਬ੍ਰੇਕਾਂ। ਆਪਣੇ ਪਿੰਡ ਵੀ ਵੀਰ ਗੁਰਪ੍ਰੀਤ ਆਂਦਾ, ਉਹ ਵੀ ਆਰਗੈਨਿਕ ਗੰਨੇ ਦੀ ਕਰਦਾ, ਜਿੰਨੇ ਕੁ ਵਿਚਾਰਾ ਆਪਦਾ ਗੰਨਾ ਬੀਜਦਾ ਵੀਰ, ਉਹ ਆਰਗੈਨਿਕ ਗੁੜ ਦਾ ਬਣਾ ਕੇ ਵੇਚਦਾ ਵਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਹਿੰਦੇ ਵੀ ਹਵਾ ਨੇ ਬੱਸ ਬੱਸ ਕਰਾ ਛੱਡੀ ਐ। ਆਹ ਵੇਖੋ, ਆਹ ਰੁੱਖ ਦੀ ਤਾਂ ਹੁਣ।
ਕਿੰਨਾ ਹਿੱਲਣ ਡਿਆ। ਬਿਲਕੁਲ ਸਾਹਮਣੇ ਹਵਾ ਪੈ ਰਹੀ ਐ। OMG ਕੰਮ ਹੋਇਆ ਪਿਆ, ਜ਼ੋਰ ਲਾਗੇ ਫੁੱਲ। ਕਿੱਦਾਂ ਲਾਚੀਆਂ ਦੇ ਬਾਦਸ਼ਾਹ?
ਬਹੁਤ ਵਧੀਆ।
ਹੋ ਗਈ ਬੱਸ ਬੱਸ।
ਹਵਾ ਜੀ ਨਹੀਂ।
ਓਏ ਹੋਏ ਹੋਏ ਹੋਏ, ਆ ਵਿਖਾ ਮਾੜਾ ਪਰਨਾ ਚੁੱਕਿਆ ਵਾ ਕਿੰਨੀ ਆ। ਨਹੀਂ, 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 ਆ ਉੜਦਾ ਐ, ਵਿਖਾ ਪਰਨਾ ਉੜਦਾ ਜਿਹਾ।
ਵਿਖਾਈਏ।
ਪਰਨਾ ਉੜਦਾ ਵਾ।
ਜਗੜ ਬੰਦ ਬੜੇ ਕੀਤੇ ਆ।
ਰਹਿਣ ਦੇ, ਰਹਿਣ ਦੇ, ਫਿਰ ਤੇਰੇ ਜਗੜ ਬੰਦ ਨਹੀਂ ਬਣਨੇ। ਫਾਈਨਲੀ ਖੁਸ਼ੀਆਂ ਹੀ ਖੁਸ਼ੀਆਂ। ਹਰਮਨ, ਕੀ ਖੁਸ਼ੀਆਂ ਹੀ ਖੁਸ਼ੀਆਂ, ਕਿਉਂ?
ਲੰਗਰ ਆ ਗਿਆ।
ਆਏ, ਸਾਡਾ ਪਹਿਲਾ ਲੰਗਰ ਆ ਗਿਆ। ਵਾਹਿਗੁਰੂ ਵਾਹਿਗੁਰੂ। ਸਵੇਰ ਦੇ ਤੁਰੇ ਆ, ਫੁਲਕੇ ਵੀ ਇੱਕ ਅੱਧਾ ਹੀ ਖਾਧਾ। ਹੁਣ ਤਾਂ ਰੋਟੀ ਬਣਦੀ ਆ, ਲੰਗਰ ਬਣਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੱਲ ਤੇ ਸੁਣ, ਹਰੀਕੇ ਝੀਲ ਤੇ ਪ੍ਰਵਾਸੀ ਪੰਛੀ ਆਉਂਦੇ ਜਿਹੜੇ, ਆਪਾਂ ਉਹ ਰਹੇ ਪਿਛਲੇ ਜਨਮ 'ਚ। ਆਪਾਂ ਟਿਕਾ ਨਹੀਂ ਹੈਗਾ। ਹੈਂ?
ਅਸਲ ਵਿੱਚ ਤਾਂ ਗੱਲ ਕੀ ਆ, ਆਪਣਾ
ਤਿੰਨ ਗੱਡੀਆਂ ਤੇਰੇ ਘਰੇ ਖੜੀਆਂ। ਆਰਾਮ ਨਾਲ ਗੱਡੀ। ਕਿਹੜੇ ਚੱਕਰਾਂ 'ਚ ਪਏ ਆ? ਏ ਕੀੜਾ ਵਾ?
ਕੀੜਾ ਵਾ।
ਮਰਦਾ ਹੀ ਨਹੀਂ ਆ। ਔਖਾ ਕਰਦਾ ਨਾਲੇ ਤੇ। ਓਏ ਹੋਏ ਹੋਏ ਹੋਏ, not easy job, but ਫਿਰ ਵੀ ਹੈ ਨਾ। ਹਾਂ। ਕਿੱਦਾਂ ਮੰਨਾ ਸਿੰਘ, ਕਾਇਮ ਜੇ? ਹੈਂ ਬਈ, ਅੱਜ ਨਾ ਮੀਂਹ ਕਰਕੇ ਤੇ ਬਹੁਤ ਹਵਾ, ਜ਼ੋਰਦਾਰ ਹਵਾ ਕਰਕੇ ਸਪੀਡਾਂ ਸਲੋ ਹੋ ਗਈਆਂ। ਕਿੱਥੇ ਅਸੀਂ 1 ਘੰਟੇ 'ਚ 18 ਤੋਂ 20 ਕਿਲੋਮੀਟਰ ਪੈਂਡਾ ਕੱਢਦੇ ਹਾਂ, ਹੁਣ ਅੱਜ ਸਿਰਫ 1 ਘੰਟੇ ਦੇ ਵਿੱਚ 8-9 ਕਿਲੋਮੀਟਰ ਸਾਡਾ ਪੈਂਡਾ ਪਿਆ 1 ਘੰਟੇ ਦੇ ਵਿੱਚ ਸਿਰਫ। ਸੋ ਬਹੁਤ ਸਪੀਡ ਸਲੋ ਹੋ ਗਈ ਅੱਜ। ਹੁਣ ਰੁਕਾਂਗੇ ਦੋਰਾਹੇ ਤੋਂ ਅੱਗੇ ਮੰਜੀ ਸਾਹਿਬ ਗੁਰਦੁਆਰੇ, ਉੱਥੇ ਰੁਕਾਂਗੇ।
ਕਰਦੇ ਮੁੰਡੇ।
ਤੇ ਹੁਣ ਲੁਧਿਆਣਾ ਰਹਿ ਗਿਆ ਸਾਨੂੰ ਤੇ 20 ਕਿਲੋਮੀਟਰ, ਤੇ ਗੁਰਦੁਆਰਾ ਰਹਿ ਗਿਆ ਸਾਨੂੰ 50 ਕਿਲੋਮੀਟਰ। ਹੁਣ ਚਾਹ ਛਕ ਲਈ, ਦੁੱਧ ਛਕ ਲਿਆ ਵਾ ਤੇ ਬਾਬਾ ਮਿਹਰ ਕਰੇ, ਹੁਣ ਅੱਗੇ ਜਾ ਕੇ ਰੁਕਦੇ ਆ। ਇੱਧਰ ਫੌਜੀ ਸਾਹਿਬ, ਟੀ ਮਾਈਨਸ ਹੋ ਗਿਆ ਸੀ, ਟੀ ਨੈਗੇਟਿਵ। ਫਿਰ ਇਹਨਾਂ ਨੇ ਰਾਜ ਦੇ ਢਾਬੇ ਤੇ ਖਲੋ ਕੇ ਸਪੈਸ਼ਲ ਚਾਹ ਪੀਤੀ ਤੇ ਫਿਰ T double positive coffee. Oh my God, too much ਕੰਮ ਕਰਾ ਲਿਆ। ਕਹਿੰਦੇ ਮੌਤ ਮੰਜ਼ਿਲ ਆ, ਜ਼ਿੰਦਗੀ ਸਫ਼ਰ ਆ, ਸਫ਼ਰ ਦਾ ਆਨੰਦ ਲਓ। ਬੜੀ ਵਾਰ ਲੋਕਾਂ ਨੂੰ ਕਹਿੰਦਾ ਮਾੜਾ ਸਾਈਕਲ ਨਾ ਲੈ ਕੇ ਆਓ। ਪਤਾ ਨਹੀਂ ਕੀ ਕਰਦਾ ਪੈਡਲ ਨੂੰ, ਪੈਡਲ ਢਿੱਲਾ ਹੁੰਦਾ ਹੀ ਰਹਿੰਦਾ ਇਹਦਾ। ਸਿਰਫ ਇਹਦੇ ਕਰਕੇ ਅਸੀਂ ਆਹ ਟੀ ਰੱਖੀ ਆ, ਇਹਦਾ ਪੈਡਲ ਕੱਸਣ ਨੂੰ। ਅੱਜ ਤੱਕ ਇਹ ਟੀ ਨੇ ਸਿਰਫ ਇਹਦਾ ਪੈਡਲ ਕੱਸਿਆ ਵਾ। ਤੇ ਲੁਧਿਆਣਾ ਰਹਿ ਗਿਆ, ਥੋੜ੍ਹੇ ਰਹਿ ਗਏ ਹਨਾ, ਰਹਿ ਗਿਆ 15-16 ਕਿਲੋਮੀਟਰ। ਹੈਂ? ਇਹ ਲਵ ਬਰਡਸ। ਉਹ ਕਿੱਦਾਂ ਨਵੇਂ ਮੁੰਡਿਆ? ਕਾਇਮ ਆ? ਪੂਰਾ ਕਾਇਮ ਆ? ਪੱਟਾ। ਵਾਹਿਗੁਰੂ, ਵਾਹਿਗੁਰੂ।
ਮੈਂ ਕਿਹਾ ਹੁਣ ਆਨੰਦ ਆਇਆ ਸਾਈਕਲ ਚਲਾਉਣ ਦਾ, ਜੋ ਸਵੇਰ ਤੋਂ ਤੁਰੇ ਆ। ਹੋਰ ਮਜ਼ੇ ਦਾ ਹੁਣ ਆਨੰਦ ਆ, ਹੁਣ ਤੱਕ ਤੇ ਫਤਿਹਗੜ੍ਹ ਸਾਹਿਬ ਪਹੁੰਚੇ ਹੋਣਾ ਸੀ। ਚੱਚੂ, ਆਉਂਦਾ ਸਵਾਦ ਪੂਰਾ ਹੁਣ। ਸਫ਼ਰਾਂ ਤੇ ਆ, ਫਿਕਰਾਂ ਤੇ ਨਹੀਂ, ਸਬਰ ਤੇ ਸਿਦਕ। ਵਾਹਿਗੁਰੂ। ਐਰਕੀ ਟੂਰ ਕੈਂਸਲ ਹੋ ਜਾਣਾ ਸੀ, ਪਰ ਉਹਨੂੰ ਪਤਾ ਸੀ, ਉਹਨੇ ਸ਼ੁਕਰਾਨੇ ਦਾ ਟੂਰ ਕਰਾਉਣਾ ਕਰਾਉਣਾ ਸੀ, ਆਪੇ ਲੈ ਆਇਆ। ਗੱਡੀ ਤੇ ਮੱਥਾ ਟੇਕ ਗਏ, ਸਾਈਕਲ ਤੇ ਫੇਰ ਲੈ ਆਇਆ ਬਾਬਾ। ਰੁਕਾਵਟਾਂ ਵੀ ਪਈਆਂ, ਚੱਲਦਿਆਂ ਸਾਰ ਹੀ 15 ਕਿਲੋਮੀਟਰ ਆਏ, ਮੀਂਹ ਪੈਣ ਲੱਗ ਪਿਆ, ਜ਼ੋਰ ਦੀ ਹਵਾ ਵਗਣ ਲੱਗ ਪਈ। ਕਈ ਬੰਦਿਆਂ ਦਾ ਦਿਲ ਟੁੱਟਿਆ ਵੀ ਕਿ ਮੁੜ ਜਾਈਏ, ਮੁੜ ਜਾਈਏ, ਪਰ ਬਾਬੇ ਨੇ ਕੀਤੀ ਕਿਰਪਾ, ਸਾਰੇ ਆ ਗਏ। 100 ਕਿਲੋਮੀਟਰ ਤਾਂ, 100 ਨਹੀਂ, 80 ਕਿਲੋਮੀਟਰ ਤਾਂ ਬਹੁਤ ਔਖੇ ਆਏ, ਬਾਅਦ ਚਲੋ ਕਿਰਪਾ ਹੋ ਗਈ। ਹਰਮਨ, ਭੂਖ ਲੱਗੀ ਹੈ? ਖੋਹ ਪੈ ਰਹੀ ਹੈ? ਪੱਕੀ ਗੱਲ ਆ?
ਹਜੇ ਨਹੀਂ ਪੈਂਦੀ, ਪੈ ਜਾਊਗੀ।
ਪੈ ਜਾਣੀ ਹੁਣ ਥੋੜ੍ਹੇ ਚਿਰ ਤੱਕ। ਪਾਈਆ ਤੇ ਲਾਚੀਆਂ ਖਾ ਲਈਆਂ ਤੇ ਖੋਹ ਪੈਣੀ ਕਿਤੇ ਨਹੀਂ। ਸੁਣੀਐ ਸਿੱਖ ਪੀਰ ਪਾਤਸ਼ਾਹ।
ਸੁਣੀਐ ਅੰਧੇ ਪਾਵੈ ਰਾਹੁ।
ਸੁਣੀਐ ਹੱਥ ਹੋਵੇ ਅਸਗਾਹ।
ਨਾਨਕ ਭਗਤਾਂ ਸਦਾ ਵਿਗਾਸ।
ਸੁਣੀਐ ਦੁਖ ਪਾਪ ਕਾ ਨਾਸ।
ਮੰਨੈ ਕੀ ਗਤ।
ਲੋਕਾਂ ਦੇ ਤਾਅਨੇ ਮਿਹਣੇ, ਮੇਰੀ ਘਰ ਵਾਲੀ
ਧੰਨ ਗੁਰੂ
ਸੱਚੇ ਪਾਤਸ਼ਾਹ ਕਹਿੰਦੇ ਜੀ, ਤੁਹਾਡੇ ਘਰ ਅੰਦਰ ਔਲਾਦ ਵੀ ਆਏਗੀ ਔਰ ਤੁਹਾਡੇ ਘਰ
ਰਾਤ ਗੁਰਦੁਆਰਾ ਮੰਜੀ ਸਾਹਿਬ ਸਟੇ ਕਰਕੇ ਹੁਣ ਚੱਲੇ ਜੀ ਅੱਗੇ। 35 ਕਿਲੋਮੀਟਰ ਰਹਿ ਗਿਆ ਆਪਣਾ ਨਾ।
35 ਕਿਲੋ ਰਹਿ ਗਿਆ ਜੀ।
ਅਗਰ ਫੌਜੀ ਸਾਹਿਬ ਨੇ ਕੰਮ ਬੜਾ ਓਵਰ ਕਰਤਾ ਤੇ ਸੀਟ ਹੀ ਸੜ ਗਈ ਆ।
ਜ਼ਿਆਦਾ ਓਵਰਹੀਟ ਹੋ ਗਿਆ ਕੰਮ।
ਜ਼ਿਆਦਾ ਓਵਰ ਗੱਡੀ ਆ ਨਾ, ਬਹੁਤ ਜ਼ੋਰ ਲੱਗਾ ਕੱਲ੍ਹ, ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਕੰਮ ਹੋ ਗਿਆ।
ਦਰਵਾਜ਼ਾ ਖੋਲ੍ਹ ਕੇ ਨਾਲ ਇੱਥੇ।
ਤੇ ਫੌਜਾਂ ਤੁਰ ਚੱਲੀਆਂ ਸੀ, ਪਰ ਬਾਬੇ ਕਹਿੰਦੇ ਵੀ ਆਓ ਯਾਤਰੀਓ, ਸਾਈਕਲ ਵਾਲਿਓ, ਤੁਹਾਨੂੰ ਚਾਹ ਪਿਆਈਏ, ਦਫ਼ਤਰੇ ਆ ਜਾਓ। ਚਲੋ। ਬਾਬਾ ਮਿਹਰ ਕਰੇ, ਹਰ ਵਾਰੀ ਯਾਤਰਾ ਕਰਦੇ ਰਹੀਏ।
ਤੇ ਬੜਾ ਆਨੰਦ ਆ ਰਿਹਾ। ਦੂਜੀ ਸਾਈਕਲ ਯਾਤਰਾ ਇੱਥੋਂ ਦੀ ਅਨੰਦਪੁਰ ਸਾਹਿਬ ਦੀ ਯਾਤਰਾ ਕਰ ਰਹੇ ਆ, ਤਲਵੰਡੀ ਸਾਬੋ ਕੀ ਵਾਲੀ ਯਾਤਰਾ ਕਰ ਰਹੇ ਆ। ਇਹ ਤਿੰਨ ਯਾਤਰਾ ਜਿਹੜੀਆਂ ਆਈਆਂ 200 ਕਿਲੋਮੀਟਰ ਪਲੱਸ ਵਾਲੀਆਂ, ਮਗੇ 4 ਤੋਂ 450 ਕਿਲੋਮੀਟਰ, 100-100 ਕਿਲੋਮੀਟਰ ਵਾਲੀ ਯਾਤਰਾ ਕਰ ਲਈਆਂ ਕਾਫੀ। ਸੋ ਮਜ਼ਾ ਆਉਂਦਾ ਨਾ, ਇੱਕ ਅਚੀਵਮੈਂਟ ਜੀ ਜਦੋਂ ਆਪਾਂ ਹਾਸਲ ਕਰੀਦੀ ਆ, ਆਨੰਦ ਆਉਂਦਾ। ਸੋ ਕਹਿੰਦੇ ਮੁੰਡੇ ਨੂੰ ਚਾਚਾ ਚਾਚਾ ਕਹਿੰਦੇ ਆ। ਚਾਚਾ ਨਾ ਬੰਦਾ ਬੜਾ ਖਤਰਨਾਕ, ਲਾਗੇ ਜਾਈਏ ਜੱਫੀ ਪਾਉਣ ਨੂੰ ਪੈਂਦਾ। ਹੈਂ, ਜੱਫੀ ਖਤਰਨਾਕ ਹੈ, ਪਾ ਕੇ ਸੁੱਟੂਗਾ। ਕੱਲ ਮੁੰਡੇ ਨੂੰ ਪਾਉਣ ਲੱਗਾ, ਅੱਜ ਮੈਨੂੰ ਪਾਉਣ ਲੱਗਾ। ਸਾਡੇ ਸ਼ਹੀਦਾਂ ਦੀ ਤਾਂ ਗਿਣਤੀ ਕੋਈ ਨਹੀਂ, ਕਿੰਨੇ ਹੋਏ ਆ। ਤੇ ਲੱਖ ਦੀ ਲਾਹਨਤ ਉਹ ਬੰਦਿਆਂ ਤੇ ਜਿਹੜੇ ਇਸ ਧਰਮ ਦੇ ਵਿੱਚ ਸਿੱਖ ਮਾਵਾਂ ਦੀ ਕੁੱਖੋਂ ਪੈਦਾ ਹੋ ਕੇ ਤੇ ਫੇਰ ਵੀ ਜਗ੍ਹਾ ਜਗ੍ਹਾ ਭਟਕਦੇ ਆ ਤੇ ਟਿਕਣਾ ਉਹਨਾਂ ਉੱਥੇ ਵੀ ਨਹੀਂ, ਹਨਾ। ਜਿਵੇਂ ਅਸੀਂ ਵੀਰਵਾਰ ਮੱਥਾ ਟੇਕਣ ਗਏ ਦਰਬਾਰ ਸਾਹਿਬ, ਸਾਨੂੰ ਤੇ ਮੰਗਲ ਜਾਂ ਵੀਰਵਾਰ ਜਾਇਓ, ਉਹ ਦਿਨ ਭੀੜ ਘੱਟ ਹੁੰਦੀ। ਕਿਉਂ? ਸਾਡੇ ਭੈਣ ਭਰਾ ਜਿਹੜੇ ਹੁੰਦੇ ਨਾ, ਵੀਰਵਾਰ ਹੋਰ ਬਾਬਿਆਂ ਨੂੰ ਖੁਸ਼ ਕਰਨ ਗਏ ਹੁੰਦੇ ਆ। ਸੋ ਮੁੜੋ ਫੌਜੀ ਸਾਹਿਬ ਦੇ ਪਾ ਦਿੰਦੇ ਅੱਠਵਾਂ ਗੇਅਰ, ਸਾਡੇ ਸੱਤ ਗੇਅਰ ਸਾਈਕਲ ਦੇ। ਹੋ ਗਈ ਸਾਡੀ ਜੂਸ ਬ੍ਰੇਕ, ਰਹਿ ਗਿਆ ਇੱਥੋਂ 4-5 ਕਿਲੋਮੀਟਰ, ਹਨਾ। ਸੋ ਫੇਰ ਤੇ ਉੱਥੇ ਪਹੁੰਚ ਜਾਣਾ। ਟੀਮ ਸਾਡੀ ਮਗਰ ਆ ਰਹੀ ਆ। ਵਧੀਆ ਬਣਾ ਮੇਰਾ ਵੀ 10 ਗਲਾਸ ਜੂਸ। ਤਾਕਤਾਂ ਤਾਕਤਾਂ ਮੰਨੇ। ਜੂਸ ਬ੍ਰੇਕ ਮੁੰਡਿਆਂ ਦੀ ਬਹੁਤ ਤਹਿ ਦਿਲੋਂ ਡਿਮਾਂਡ ਸੀ ਕਿ ਜੂਸ ਪਿਆਇਆ ਜਾਵੇ, ਜੂਸ ਬ੍ਰੇਕ ਕੀਤੀ ਜਾਵੇ। ਵੀਰਾਂ ਦੀ ਡਿਮਾਂਡ ਦੇ ਉੱਪਰ ਜੂਸ ਬ੍ਰੇਕ ਕੀਤੀ ਗਈ ਹੈ। ਨੌਜਵਾਨਾਂ ਦੇ ਦਿਲਾਂ ਦੀ ਧੜਕਣ ਜੂਸ ਦਾ ਗਲਾਸ। ਕਿਹਨੂੰ ਕਿਹਨੂੰ ਉਡੀਕ ਸੀ?
ਉਹ ਮੈਂ ਵੇਖਣਾ ਨਹੀਂ ਨਹੀਂ
ਰਹਿੰਦੇ ਨੇ? ਇਹ ਦੂਰ ਨਹੀਂ ਪੀ ਰਿਹਾ।
ਨਹੀਂ
ਚਾਚਾ ਆ ਨਾ ਹੋ। ਸਾਡੇ ਚਾਚਾ ਜੀ ਨੇ ਬਹੁਤ ਸਾਨੂੰ ਸਪਾਂਸਰ ਕਰ ਰਹੇ ਨੇ ਇਹ ਜੂਸ, ਸਾਡੇ ਭਾਜੀ ਗੁਰਦਿੱਤਾ ਜੀ ਹੋਣਾਂ ਵੱਲੋਂ, ਜਿਨ੍ਹਾਂ ਨੇ ਪਹਿਲਾਂ ਹਾਂ ਕੀਤੀ ਸਾਈਕਲ ਜਾਣ ਦੀ, ਫਿਰ ਸਾਡਾ ਸਵੇਰੇ ਫੋਨ ਨਹੀਂ ਚੁੱਕਿਆ। ਇਹ ਫਿਰ ਉਹਨਾਂ ਪੈਨਲਟੀ ਲਾਈ ਗਈ, ਫਿਰ ਪੈਨਲਟੀ ਦੇ ਤੌਰ ਤੇ ਉਹਨਾਂ ਸੇਵਾ ਜਿਹੜੀ ਆ ਕਰ ਰਹੇ ਆ। ਠੀਕ ਹੈ।
ਬਾਬੇ ਵੱਲੋਂ ਵੀ ਉਹ ਪਰ ਉਹਨੇ ਕੀਤੀ।
ਹੈਂ?
ਤੇਰਾ ਬਾਬਾ ਗੋਪੂ ਉਹ ਮੁੱਕਰ ਗਿਆ।
ਬਾਬਾ ਗੋਪੂ ਨੇ ਉਹਦੇ ਵਾਧੂ ਪਏ ਆਪਣੇ ਤੋਂ। ਬਾਬਾ ਗੋਪੂ ਸ਼ਾਹ ਜੀ, ਤੁਹਾਡੇ ਵੱਲੋਂ 1000 ਰੁਪਏ ਦੀ ਸੇਵਾ ਸਾਰੀ ਸੰਗਤ ਦੀ, ਠੀਕ ਹੈ ਜੀ।
ਮੁੱਕਰ ਗਿਆ ਉਹ। ਜਦੋਂ ਕਰਨੀ।
ਹੁਣ ਉਹ ਵਿੱਚੋਂ 1000 ਮਾਈਨਸ ਕਰ ਦਿਓ। ਦੀਵਾਨ ਟੋਡਰ ਮਲ ਦੀ ਵੀ ਗੱਲ ਪਿਆਰ ਦੀ ਹੁੰਦੀ ਆ। ਇੱਧਰ ਵੀਰ ਨਾ ਲੰਗਰ ਤਿਆਰੀ ਕਰਨ ਡਏ ਆ, ਤੰਬੂ ਤੰਬੂ ਆ, ਟੈਂਟ ਟੁੰਟ ਲਾਉਣ ਡਏ ਆ, ਲੰਗਰ ਚਾਲੂ ਨਹੀਂ ਕੀਤਾ। ਉਹਨਾਂ ਵੇਖਿਆ ਵੀ ਵੀਰ ਸਾਈਕਲਾਂ ਤੇ ਆਏ, ਆ ਗਏ ਤੇ ਪੁੱਛ ਗਿੱਛ ਕੀਤੀ ਤੇ ਆਂਦੇ ਵੀ ਬ੍ਰੈਡ ਪਕੌੜੇ ਅਸੀਂ ਤਿਆਰ ਕੀਤੇ ਆ ਤੇ ਤੁਸੀਂ ਆਓ ਤੇ ਛਕੋ। ਤੇ ਹੁਣ ਉਹ ਸਪੈਸ਼ਲ ਤੌਰ ਤੇ ਸੰਗਤ ਆਪਣੀ ਲੈ ਕੇ ਗਏ ਆ ਤੇ ਬ੍ਰੈਡ ਪਕੌੜੇ ਛਕੋ। ਅਸੀਂ ਰਾਖੀ ਤੇ ਬੈਠੇ ਓਨਾ ਚਿਰ। ਚਲੋ ਲਓ ਵੀ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ। ਪੂਰਾ ਤੇਲ ਤੂਲ ਦੇ ਗੱਡੀਆਂ ਚੇਨ ਨੂੰ ਨਾ, ਚੇਨ ਖੁਸ਼ਕ ਹੋ ਗਈਆਂ ਨੇ, ਲੋਡ ਕਰ ਰਹੇ ਆ। ਇਹ ਪਤਾ ਨਹੀਂ ਪੈਡਲ ਤੇ ਕੀ ਟੂਣਾ ਕਰਦਾ ਤੂੰ।
ਪਤਾ ਨਹੀਂ ਹੁਣ ਉਹ ਵੀ ਅਸਲ ਚ ਆਂਦਾ। ਕੋਈ ਨਹੀਂ, ਕੋਈ ਨਹੀਂ, ਜ਼ਿਆਦਾ ਨਹੀਂ ਲਾਉਣਾ ਤੇਲ ਤੂਲ, ਫਿਰ ਐਵੇਂ ਕਿਣ ਲੈਂਦੀ ਰਵੇ। ਵਾਹਿਗੁਰੂ, ਵਾਹਿਗੁਰੂ।
ਦੂਜਾ ਸਗੋਂ ਰੰਗ ਚਿੱਟੇ।
ਓਏ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਗੁਰੂ ਗੋਬਿੰਦ ਸਿੰਘ ਹੈ। ਅਕਾਲ ਪੁਰਖ ਦੀ ਕਿਰਪਾ ਨਾਲ ਫਤਿਹਗੜ੍ਹ ਸਾਹਿਬ ਪਹੁੰਚ ਗਏ ਆ। ਗੱਡੀਆਂ ਕਰਤੀਆਂ ਪਾਰਕ। ਹੁਣ ਇਸ਼ਨਾਨ ਕਰਕੇ ਫਰੈਸ਼ ਹੋ ਕੇ ਇੱਕ ਵਾਰੀ ਫਿਰ ਕਰਦੇ ਦਰਸ਼ਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਵੀ, ਆਨੰਦ ਦਾ ਟਾਈਮ ਆ ਗਿਆ ਵੀ ਹੁਣ ਆਨੰਦ ਦੀ ਪ੍ਰਾਪਤੀ ਹੋਊਗੀ। ਹੈਂ, ਟੀਮ ਜਾ ਰਹੀ ਹੈ। ਹੋਪ ਸੋ ਕਿ ਸਾਰੇ ਆਨੰਦ ਪ੍ਰਾਪਤ ਕਰਨਗੇ। ਮੇਰੇ ਨਾ ਕੋਈ। ਭਾਈ, ਐਤਕੀਂ ਯਾਤਰਾ ਮਿਸ ਹੁੰਦੀ ਹੁੰਦੀ, ਐ ਲਾਸਟ ਟਾਈਮ ਤੇ ਆ ਕੇ ਤੁਸੀਂ ਕੰਮ ਮਨ ਬਣਾ ਹੀ ਦਿੱਤਾ ਹੈ।
ਤੇ ਹੋਰ।
ਭਾਜੀ ਨਹੀਂ ਛੇੜਨ ਹੋਣੇ।
ਧਿਆਨ ਹੀ, ਮੈਂ ਕਿਹਾ ਚਲੋ।
ਭਾਜੀਆਂ ਨਹੀਂ ਛੇੜਨ ਹੋਣੇ। ਜੀਤਪਾਲ ਚੱਲੀਏ ਫਤਿਹਗੜ੍ਹ ਸਾਹਿਬ ਜਾ ਆਈਏ, ਪਰਸੋਂ ਆਪਾਂ ਆ ਜਾਣਾ। ਜਿਹੜਾ ਪਰਸੋਂ ਆਣਾ 450 ਕਿਲੋਮੀਟਰ ਚ ਪੈਂਦਾ। ਤੇ ਭਾਜੀ ਨਾ ਕਰ ਕਰਾ, ਕਰ ਕਰਾ ਕੇ ਨਾ ਮਨਾ ਹੀ ਲਿਆ ਫਿਰ।
ਰੱਬ ਦਾ ਨਾਮ ਲੈ ਕੇ
ਤੇ ਫਿਰ ਅੱਗੇ ਆਪਾਂ ਵੀ ਜਿਹੜੇ ਚਲੋ ਬੰਦੇ ਆਉਣਗੇ ਵੀ ਆ ਜਾਓ, ਆ ਜਾਓ, ਆ ਜਾਓ ਸਾਰੇ। ਚਲੋ ਟੀਮ ਆਪਣੀ ਤਿਆਰ ਹੋ ਗਈ। ਚਲੋ ਕਿਰਪਾ ਇਦਾਂ ਹੀ ਆ ਜੀ, ਸੇਵਾ ਲੱਗਣੀ ਹੁੰਦੀ ਆ। ਆਹ ਜੀ, ਇੱਕ ਖੁਸ਼ੀ ਜਿਹੀ ਵੱਖਰੀ ਜਿਹੀ ਮਿਲਦੀ ਹੈ ਨਾ। ਅੰਦਰੋਂ ਅੰਦਰੋਂ ਦਿਲ ਚੋਂ ਖੁਸ਼ੀ ਜਿਹੀ ਵੱਖਰੀ ਜਿਹੀ ਆਉਂਦੀ ਇੱਕ।
ਜਿਹੜੀ ਮਨ ਨੂੰ ਸ਼ਾਂਤੀ, ਅੰਦਰੋਂ ਸੰਤੁਸ਼ਟੀ ਮਿਲਦੀ ਹੈ ਨਾ, ਚਲੋ ਆਪਾਂ ਦਰਸ਼ਨ ਤੇ ਸਾਰੇ ਹੀ ਕਰਨ ਆਉਂਦੇ, ਪਰ ਜਿੱਦਾਂ ਆਪਾਂ ਸ਼ਰਧਾ ਨਾਲ, ਮਿਹਨਤ ਨਾਲ ਆਉਂਦੇ ਆ।
ਹੁਣ ਮੈਂ ਕਿ ਥੋੜਾ 1 ਘੰਟੇ 'ਚ 15-17 ਕਿਲੋਮੀਟਰ ਨਿਕਲ ਨਿਕਲ ਕੇ ਵੇਖੀਦਾ ਯਾਰ, ਇੰਨਾ ਸਫ਼ਰ ਪਿਆ ਵਾ। ਜਿਵੇਂ ਜਿਵੇਂ ਲਾਗੇ ਆਈਦਾ ਨਾ, ਮਨ 'ਚ ਖੁਸ਼ੀ ਵੱਧਦੀ ਜਾਂਦੀ, ਸਕੂਨ ਜਿਹਾ ਵੱਧਦਾ ਜਾਂਦਾ, ਯਾਰ ਆ ਗਏ, ਆ ਗਏ। ਮੰਜ਼ਿਲ ਜਿਹੜੀ ਆਪਾਂ ਜਿਹੜੀ ਆ ਨਾ, ਮੈਂ ਕਿ ਪਾ ਲਈ ਆ, ਹੈਂ।
ਕਰਦੇ।
ਤੇ ਨਾਲੇ ਭਾਜੀ ਇੱਕ ਹੋਰ ਸਿੱਖਣ ਨੂੰ ਚੀਜ਼ ਮਿਲਦੀ ਆ।
ਨਾ ਵੀ ਜਦੋਂ ਆਪਾਂ ਵਿਸ਼ਵਾਸ ਕਰਕੇ ਤੁਰ ਪੈਂਦੇ ਆ ਤੇ ਫਿਰ
ਕਿ ਹਾਂ, ਸਟੈਪ ਬਾਏ ਸਟੈਪ ਤੁਰਦੇ ਜਾਓ, ਤੁਰਦੇ ਜਾਓ, ਹਨਾ, ਤੇ ਸਮਾਂ ਤੇ ਲੱਗਦਾ, ਪਰ ਇਹ ਹੈ ਕਿ ਅਚੀਵਮੈਂਟ ਤੇ ਹੁੰਦੀ ਹੁੰਦੀ ਫਿਰ। ਟਿੱਕੀਆਂ ਚਾਹ, ਟਿੱਕੀਆਂ ਚਾਹ ਇੱਧਰ।
ਹੁਣ ਤੇ ਲਾਲ ਮਿਰਚ ਨਹੀਂ ਪਤਾ ਲੱਗਾ, ਚਲੋ ਜੋ ਸਮਾਂ ਆਇਆ ਉਹ ਤਾਂ ਪਤਾ ਲੱਗ ਹੀ ਜਾਣਾ ਲਾਲ ਮਿਰਚ ਪਾਈ ਕਿ ਨਹੀਂ ਪਾਈ। ਭਾਈ ਸਾਹਿਬ ਸਿੰਘ ਵੱਲੋਂ ਬਹੁਤ ਕਿਰਪਾ ਕੀਤੀ ਗਈ ਆ। ਮੈਂ ਕਿਹਾ ਨਾ ਆਰਡਰ ਕੀਤਾ ਵਾ, ਪੇਮੈਂਟ ਤੇ ਮੈਂ ਹੀ ਕਰਨੀ ਆ।
ਹੁਣ ਪੇਮੈਂਟ ਵੱਡੇ ਵੀਰ ਹੀ ਕਰਦੇ ਹੁੰਦੇ ਆ।
ਹਾਂ, ਚਾਚੇ ਕੋਲ ਹੈਗਾ 500, ਚਾਚਾ ਆਂਹਦਾ ਨਹੀਂ, ਮੁੱਕਰ ਹੀ ਗਿਆ ਵਾ ਤੇ। ਚਾਚਾ ਗੁੱਛੀ ਮਾਰ ਕੇ ਬਹਿ ਗਿਆ 500 ਤੇ। ਹਰਮਨ, ਤੂੰ ਕੀ ਕਿਹਾ ਹੁਣੇ? ਕੀ ਕਿਹਾ? ਬਿਸਕੁਟ ਖਾ ਕੇ ਹੁਣ ਚਾਹ ਨਾਲ ਤੇ ਜਾ ਕੇ ਸੌਂ ਜਾਣਾ?
ਪ੍ਰਸ਼ਾਦਾ ਨਹੀਂ ਛਕਣਾ। ਹਾਂਜੀ।
ਗੱਲ ਤੇ ਪੱਕਾ ਹੀ ਏ ਤੇ।
ਦੇਖੋ।
ਓਏ, ਆਂਹਦਾ ਚਾਹ ਨਾਲ ਬਿਸਕੁਟ ਖਾ ਕੇ ਜਾ ਕੇ ਤੇ ਬਸ ਮੈਂ ਸੌਂ ਜਾਣਾ। ਅੱਛਾ। ਪ੍ਰਸ਼ਾਦਾ ਨਹੀਂ ਛਕਣਾ।
ਪੱਕੀ ਗੱਲ ਆ।
ਤੁਸੀਂ ਤਿੰਨ ਗਵਾਹ ਜੇ ਮੰਨੇ। ਚਾਚਾ, ਤੂੰ ਵੀ ਗਵਾਹ ਈ।
ਆ ਗਏ ਚੌਲ।
ਨਾ, ਨਾ। ਕੀ?
ਛਕੀਏ ਫਿਰ।
ਤੇਰਾ ਕੋਈ ਨਹੀਂ, ਤੂੰ ਮਰ ਕੇ ਸਾਈਕਲ ਲੈ ਗਈ। ਕੱਲ੍ਹ ਦਾ ਤੇ ਅੱਜ ਦਾ ਅਸੀਂ 240 ਕਿਲੋਮੀਟਰ ਪੈਂਡਾ ਕਰ ਚੁੱਕੇ ਆਂ। ਵਾਪਸੀ ਫੇਰ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਜਿਹੜਾ ਰੁਕਾਂਗੇ ਰਾਤ ਅੱਜ। ਜੇ ਉੱਥੇ ਇਹ ਬਹਿਸ ਨਾ ਚੱਲ ਪਈ ਕਿ ਤੁਰ ਪਈਏ, ਤੁਰ ਪਈਏ, ਚੱਲ ਜਾਈਏ, ਚੱਲ ਜਾਈਏ, ਇਹ ਮੁੱਦੇ ਤੋਂ ਬਾਅਦ ਪਤਾ ਲੱਗੂ ਉੱਥੇ ਜਾ ਕੇ ਮੁੱਦਾ ਚੱਲਦਾ ਕਿ ਨਹੀਂ ਚੱਲਦਾ। ਸਾਡਾ ਚਾਚਾ ਨਾ, ਜੇ ਚਾਚੇ ਸਾਡੇ ਨੂੰ ਉਂਗਲ ਨਾ ਕੀਤੀ, ਕਿਉਂ ਓਏ? ਜੇ ਚਾਚੇ ਨੂੰ ਉਂਗਲ ਨਾ ਕੀਤੀ ਜਾ ਕੇ ਉੱਥੇ ਕਿ ਤੁਰੀਏ, ਤੁਰੀਏ, ਫੇਰ
ਫੇਰ ਤੇ ਸੌਂ ਜਾਂਗੇ।
ਬਾਬਾ ਮਿਹਰ ਕਰੇ, ਲੱਗੂ ਪਤਾ ਹੁਣ। ਵੈਸੇ ਤੇ ਰਵਾਂਗੇ ਇੱਥੇ ਹੀ ਅੱਜ ਰਾਤ, ਸਵੇਰੇ ਤੁਰਾਂਗੇ ਮੰਜੀ ਸਾਹਿਬ। ਲਓ ਵੀ ਟੀਮ ਆਪਣੀ ਆ ਗਈ ਕਮਰੇ 'ਚ। ਰਜਾਈਆਂ ਦਾ ਲੱਗਾ ਢੇਰ। ਕਈਆਂ ਨੇ ਪ੍ਰਸ਼ਾਦੇ ਛਕ ਲਏ ਤੇ ਕਈ ਛਕਣ ਜਾ ਰਹੇ ਆ, ਕਈ ਨਹਾਉਣ ਜਾ ਰਹੇ ਆ। ਸਭ ਮਸਤ ਹੋਏ ਪਏ ਆਪੋ ਆਪਣੇ ਕੰਮਾਂ ਦੇ ਵਿੱਚ। ਡੇ ਤੀਜਾ, ਟਾਈਮ ਸਵੇਰ ਦੇ 5:30। ਯਾਤਰੀਗਣ ਤਿਆਰ ਆ ਪਿੰਡ ਜਾਣ ਲਈ ਵਾਪਸ। ਸਵੇਰ ਨੂੰ ਸਵੇਰੇ ਚਾਹ ਦੇ ਨਾਲ ਰਾਤ ਦੇ ਪ੍ਰਸ਼ਾਦੇ, ਕਿਆ ਬਾਤ ਹੈ। ਵਾਹਿਗੁਰੂ, ਵਾਹਿਗੁਰੂ। ਅੱਜ ਦਾ 160-65 ਕਿਲੋਮੀਟਰ ਦਾ ਸਫ਼ਰ ਜਿਹੜਾ ਨਾ, 65-70 ਕਿਲੋਮੀਟਰ ਦਾ ਸਫ਼ਰ ਸਾਡਾ ਹੋ ਗਿਆ ਸ਼ੁਰੂ ਅੱਜ। ਵਾਹਿਗੁਰੂ, ਵਾਹਿਗੁਰੂ। ਲੱਤਾਂ ਜਾਨ ਬਖਸ਼ੀਂ ਬਾਬਿਆ, ਕਿਰਪਾ ਕਰੀਂ ਬਾਬਿਆ, ਸੁੱਖ ਸਾਂਦੀ ਲਿਆਂਦਾ ਤੇ ਸੁੱਖ ਸਾਂਦੀ ਵਾਪਸ ਕਰੀਂ ਬਾਬਿਆ, ਕਿਰਪਾ ਕਰੀਂ। ਹੈਂ ਹੁਣ ਕਰੀ।
ਪਹਿਲੀ ਟੀ ਬ੍ਰੇਕ।
ਇਹ ਕੀ ਹੋ ਗਿਆ ਫੌਜੀਆ? ਤੇ ਮਾੜੀ ਗੱਲ ਹੋਈ ਆ।
ਚਾਰ ਜਣੇ ਰਹਿ ਗਏ, ਬਾਕੀ ਬੰਦੇ ਅੱਗੇ ਭੱਜ ਗਏ ਆ। ਸਾਰੇ ਫੌਜੀ ਸਾਹਿਬ ਵੀ ਟੀ ਮਾਈਨਸ ਹੋ ਜਾਂਦਾ ਨਾ। ਫੌਜੀ ਸਾਹਿਬ, ਟੀ ਮਾਈਨਸ ਹੋ ਗਿਆ? ਹੋ ਗਿਆ, ਹੋ ਗਿਆ। ਵਾਹਿਗੁਰੂ, ਵਾਹਿਗੁਰੂ। ਅੱਤ ਦੀ ਭੁੱਖ ਲੱਗੀ ਹੋਈ ਆ ਸੰਗਤ ਨੂੰ ਇਸ ਟਾਈਮ। ਚਲੋ, ਲੰਗਰ ਕੋਈ ਆਏਗਾ, ਦੇਖਾਂਗੇ। ਮੈਂ ਕੋਈ
ਗਰਮਾ ਗਰਮ ਚਾਹ ਦੇ ਨਾਲ ਗੁਰੂ ਕਾ ਲੰਗਰ ਤਿਆਰ ਹੈ, ਛਕ ਕੇ ਜ਼ਰੂਰ ਜਾਓ ਜੀ।
ਟਰੈਕਟਰ ਚੋਰੀ ਹੋਇਆ, ਖਬਰ ਬੜੀ ਫੈਲੀ ਸੀ।
ਸਰਦਾਰ, ਇੱਕ ਸਰਦਾਰ।
ਮੇਰੇ ਹਿਸਾਬ ਮੁੰਡੇ ਆਪ ਟਰੈਕਟਰ ਆਪਸ ਹੀ ਲੜ ਪਏ ਤੇ ਇੱਕ ਟਰੈਕਟਰ ਲੈ ਆਇਆ ਵਾਪਸ, ਟਰਾਲਾ ਉੱਥੇ ਹੀ ਛੱਡ ਆਇਆ। ਇਹ ਤੋਂ ਸਿੱਖਿਆ ਇਹ ਮਿਲਦੀ ਹੈ ਕਿ ਜਿਹਨੇ ਟਰਾਲਾ ਖੜਨਾ ਵੀ ਟਰੈਕਟਰ ਵੀ ਆਪਦਾ ਖੜਿਆ ਕਰੋ। ਮੇਨ ਸਿੱਖਿਆ ਹੋਈ, ਕਿਉਂ ਭਾਜੀ?
ਆਹੋ, ਕਿਸੇ ਦਾ ਮੰਗ ਕੇ ਲੈ
ਮੰਗ ਕੇ ਨਾ ਖੜੋ ਬਾਈ, ਤਾਂ ਤੂੰ ਤੂੰ ਮੈਂ ਮੈਂ, ਟਰਾਲਾ ਉੱਥੇ ਰਹਿ ਜੇ, ਟਰੈਕਟਰ ਇੱਥੇ ਆ ਜੇ ਭਾਈ, ਟਰਾਲਾ ਖਿੱਚ ਕੇ ਵੀ ਲੈ ਜਾਣਾ। ਨੀਂਦ ਭਾਈ ਸੱਚੀ ਬੜੀ ਆਉਂਦੀ।
ਅੱਖਾਂ ਭਰ ਗਈਆਂ।
ਠੀਕ ਆ ਨਾ, ਘੰਟਾ ਕੁ ਲੰਮੇ ਪਈਏ, ਮੈਂ ਨਾ ਫੇਰ ਚੱਲ ਜਾਂਗੇ, ਜਿੱਥੇ 7 ਵਜੇ ਜਾਣਾ, 8 ਵਜੇ ਚੱਲ ਜਾਂਗੇ। ਲੰਮੇ ਪਈਏ ਘੰਟਾ ਕੁ, ਲੱਕ ਸਿੱਧਾ ਕਰਨ ਨੂੰ ਜੀ ਕਰਦਾ।
ਨਹੀਂ, ਲੱਕ ਉੱਥੇ ਹੀ ਜਾ ਕੇ ਸਿੱਧਾ ਹੋਣਾ ਵਾ।
ਲੱਕ ਤੋਂ ਅੱਖਾਂ ਭਾਈ, ਅੱਖਾਂ ਜੀ ਕਰਦਾ, ਅੱਖਾਂ ਬੰਦ ਕਰਕੇ ਬਸ ਪੈ ਜਾਈਏ ਲੰਮੇ।
ਹਰਮਨ ਕਿੱਥੇ ਆ ਪਿਛਲੀ?
ਮੈਨੂੰ ਕਿੱਟ ਦੇ ਨਾਲ ਹੀ ਮਿਲਿਆ। ਭੱਜ ਗਏ, ਖਿੱਚ ਦੇ। ਓ ਮੇਰਾ ਦਿਲ ਜਾਨੀ। ਉਹ ਗਾਣੇ ਨਹੀਂ ਗਾਉਣੀ ਓਏ। ਵੈਰੀ ਗੁੱਡ ਗਾਇਸ, ਧੌਣ ਨੀਵੀਂ, ਸ਼ੇਪ ਚੂਚੇ ਵਰਗੀ। ਖਿੱਚ ਦੋ ਕੰਮ ਨੂੰ ਫੁੱਲ ਸਪੀਡਾਂ ਨਾਲ। ਪੁਲ ਤੋਂ ਉਤਰਨ ਦਾ ਨਜ਼ਾਰਾ ਹੀ ਵੱਖਰਾ ਹੁੰਦਾ।
ਨਾ ਆਇਆ ਤੇ ਚਾਰਜ ਦੱਸ ਕਿੰਨਾ ਹੈ?
ਵਾਹਿਗੁਰੂ ਵਾਹਿਗੁਰੂ। ਲਓ ਜੀ, ਫਾਈਨਲ ਸਾਡੇ ਟੂਰ ਦਾ ਅੱਜ ਜਿਹੜਾ ਵਾ ਫਾਈਨਲ ਮੂਮੈਂਟ ਹੈ। ਇਹ ਲੰਗਰ ਛਕਣ ਤੋਂ ਬਾਅਦ ਫੇਰ ਸਿੱਧਾ ਬ੍ਰੇਕਾਂ ਵੱਜਣਗੀਆਂ ਪਿੰਡ ਜਾ ਕੇ।
ਤੁਹਾਡੇ ਤੋਂ ਮੈਂ ਪੁੱਛ ਕੇ ਆਇਆ।
ਯੋ।
ਜਵਨ ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ।
ਦੇਵ ਦੈਤ ਜੱਛਨ ਉਪਜਾਇਓ।
ਆਦਿ ਅੰਤ ਏਕੈ ਅਵਤਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਸਕਲ ਪ੍ਰਜਾ ਜਿਨ ਆਪ ਸਵਾਰੀ। ਪਿਛਲੀ ਵਾਰ ਦਾ ਸਾਡਾ ਬੇਲੀ, ਸਾਡੇ ਟਰੈਕਟਰ ਦਾ ਡਰਾਈਵਰ ਹੈ।
ਹੋਰ ਤੁਸੀਂ ਸੁਣਾਓ, ਕਿਵੇਂ ਰਹੀ ਯਾਤਰਾ?
ਇਸ ਵਾਰ ਦਾ ਸਾਡਾ ਵੀਰੇ। ਐਤਕੀਂ ਟਰੈਕਟਰ ਨਾ ਖੜ੍ਹੇ ਤਾਂ ਕਰਕੇ ਫਿਰ। ਸਤਿ ਸ਼੍ਰੀ ਅਕਾਲ ਅੰਕਲ ਜੀ। ਲਾਲ ਸਿੰਘ ਜੀ ਨੇ ਬ੍ਰੇਕਾਂ ਲਵਾ ਦਿੱਤੀਆਂ ਸਾਡੀਆਂ। ਆਂਹਦਾ ਪਹਿਲੀ ਵਾਰ ਮੈਂ ਨਾਲ ਗਿਆ ਤੇ ਐਤਕੀਂ ਨਾਲ ਨਹੀਂ ਹੈਗਾ, ਤੇ ਐਤਕੀਂ ਫਿਰ ਆਓ ਮੇਰੇ ਕੋਲ। ਲਾਲ ਸਿੰਘ, ਠੰਡੇ ਕਰੇਗਾ ਹੋਰ ਸਾਨੂੰ, ਮਸਾਂ ਤੇ ਗਰਮ ਹੋਏ ਆ।
ਹਾਂ, ਚਲੋ ਜੋ ਭਾਜੀ, ਸਾਡੇ ਕਰਮਾਂ ਸੇਵਾ।
ਚਲੋ ਚਲੋ, ਹੋਰ ਕਿੱਦਾਂ, ਠੀਕ ਠਾਕ?
ਵਧੀਆ ਭਾਜੀ, ਵਧੀਆ।
ਹੈਂ, ਨਿੱਕਾ ਕਿੱਦਾਂ?
ਨਿੱਕਾ ਵਧੀਆ।
ਆਨੰਦ ਆ ਪੂਰੇ?
ਹਾਂਜੀ, ਹਾਂਜੀ।
ਓਕੇ, ਬਚਾ ਡਾਇਪਰਾਂ ਤੋਂ?
ਬਚੇ, ਬਚੇ, ਖਿਆਲ ਚ ਪੂਰਾ।
ਮੈਂ ਨਹੀਂ ਬਚਿਆ ਭਰਾਵਾ, ਮੈਂ ਨਹੀਂ ਬਚਿਆ, ਤੂੰ ਬਚਿਆ ਫਿਰ। ਮੈਨੂੰ ਕਰਨੇ ਪੈਂਦੇ ਚੇਂਜ।
ਕੀ ਕਹਿੰਦਾ?
ਮੈਂ ਡਾਇਪਰਾਂ ਤੋਂ ਬਚਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਵੀ ਟੀਮ ਆ ਗਈ ਆਪਣੀ, ਪਹੁੰਚ ਗਈ ਵਾਪਸ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਯਾਦ ਪਹਿਲਾਂ ਆਇਆ ਸੀ ਸਾਨੂੰ ਬਾਏ ਬਾਏ ਕਰਨ, ਹੁਣ ਫੇਰ ਆਇਆ ਸਾਨੂੰ ਹਾਏ ਹਾਏ ਕਰਨ। ਯਾਦ welcome ਕਰਨ ਆਇਆ ਹੁਣ। ਐ ਯਾਦ ਦਾ ਦਿਲ ਵਿਚਾਰੇ ਦਾ ਬੜਾ ਕਰਦਾ, ਮੈਂ ਮਜਬੂਰੀ ਨੂੰ ਫਸ ਗਿਆ ਹੈ। ਮੈਂ ਯਾਦ ਦਾ ਬਹੁਤ ਜੀਅ ਕਰਦਾ ਸੀ। ਚਲੋ ਵਾਹਿਗੁਰੂ ਕਿਰਪਾ ਕਰੇ। ਲਓ ਵੀ ਯਾਤਰਾ ਆਪਣੀ ਫਤਿਹਗੜ੍ਹ ਸਾਹਿਬ ਦੂਜੀ ਸਾਈਕਲ ਯਾਤਰਾ ਹੋ ਗਈ ਹੈ ਸੰਪੂਰਨ। ਹੁਣ ਮਹਾਰਾਜ ਸਾਹਿਬ ਦਾ ਸ਼ੁਕਰਾਨਾ ਕਰਕੇ ਆਗਿਆ ਲੈਂਦੇ ਘਰ ਜਾਣ ਦੀ। ਅਰਦਾਸ ਕਰਕੇ ਯਾਤਰਾ ਸ਼ੁਰੂ ਤੇ ਅਰਦਾਸ ਤੇ ਖਤਮ। ਟੋਟਲ ਮੰਨਿਆ ਕਿੰਨਾ ਪੈਂਡਾ ਕਰ ਲਿਆ, ਛੇਤੀ ਵਿਖਾ ਦੇ ਵੀ ਨੌਜਵਾਨਾ, ਜਲਦੀ ਵਿਖਾ ਬਈ।
425।
425 ਕਿਲੋਮੀਟਰ ਦਾ ਪੈਂਡਾ ਤੈਅ ਕਰ ਲਿਆ ਜੇ। 28 ਘੰਟੇ ਸਾਈਕਲ ਚਲਾਇਆ ਸੀ, 14.80 ਦੀ ਐਵਰੇਜ ਆਈ ਆ। ਠੀਕ ਆ, ਅਸੀਂ ਆ ਗਏ ਆਂ ਜੀ, 13 ਤੋਂ 15, 16 ਘੰਟਿਆਂ ਦੇ ਵਿੱਚ ਆ ਗਏ ਆਂ ਵਾਪਸ ਅੱਜ। ਠੀਕ ਹੈ, ਬਹੁਤ ਕਿਰਪਾ ਕੀਤੀ ਪਰਮਾਤਮਾ ਨੇ। ਕੋਟ ਕੋਟ।
ਕੋਟਾਨ ਕੋਟ ਧੰਨਵਾਦ ਆਪ ਜੀ ਨੇ ਆਪਣੇ ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਦਾ ਬਲ ਬੁੱਧੀ ਉੱਦਮ ਬਖਸ਼ਣਾ। ਇਸੇ ਤਰ੍ਹਾਂ ਆਪ ਜੀ ਨੇ ਅੱਗੇ ਵਾਸਤੇ ਵੀ ਆਪਣੇ ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਬਲ ਬੁੱਧੀ ਉੱਦਮ ਬਖਸ਼ਣਾ। ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣੇ, ਗੁਰਬਾਣੀ ਪੜ੍ਹਨ ਦਾ ਬਲ ਬੁੱਧੀ ਉੱਦਮ ਬਖਸ਼ਣਾ। ਸ਼ੁਭ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮਿਲਣੇ ਜਿਨ੍ਹਾਂ ਵੇਲੇ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।